3 ਦਿਨ ਹੋ ਗਏ ਜੀ ਸਾਨੂੰ BDO block ਦਫ਼ਤਰ ਸਾਡੀ ਮਤਲਬ ਖੱਜਲ ਖੁਆਰੀ ਹੋ ਰਹੀ ਹੈ, ਸਾਨੂੰ NOC ਨਹੀਂ ਦੇ ਰਹੇ ਜੀ। ਡਰ ਬੈਠ ਗਿਆ ਉਹਨਾਂ ਦੇ ਮਨ ਵਿੱਚ ਵੀ NOC ਇਹਨਾਂ ਨੂੰ ਮਿਲ ਗਈ, ਇਹ ਵੋਟਾਂ 'ਚ ਖੜੇ ਹੋ ਗਏ ਤਾਂ ਜਿੱਤ ਜਾਣਗੇ।
ਸਾਨੂੰ ਮੁਲਾਜ਼ਮਾਂ ਨੇ ਵਿੱਚ ਅਫਸਰਾਂ ਨੇ ਵੀ ਦੱਸੀ ਇਹ ਗੱਲ ਕਿ ਤੁਸੀਂ ਪਿੰਡ ਤੌਰ ਤੇ ਆਪਦਾ ਕੋਈ ਹੱਲ ਕਰੋ, ਤੁਹਾਨੂੰ NOC ਜਾਣ ਕੇ ਨਹੀਂ ਦੇ ਰਹੇ। ਇਹ ਹੁਣ ਉਹਨਾਂ ਦਾ ਕੀ ਪਤਾ ਕੀ ਕਰਨਾ ਹੈ, ਜਾਂ ਸਾਡੀ ਜਿੱਤ ਤੋਂ ਮੰਨ ਲਓ ਘਬਰਾਏ ਹੋਏ ਨੇ ਜਾਂ ਕਿਸੇ ਵੀ ਤਰ੍ਹਾਂ।
ਅਸੀਂ ਨਾ ਸਰ 3 ਦਿਨ ਹੋ ਗਏ ਜੀ ਸਾਨੂੰ BDO block ਦਫ਼ਤਰ ਸਾਡੀ ਮਤਲਬ ਖੱਜਲ ਖੁਆਰੀ ਹੋ ਰਹੀ ਹੈ, ਸਾਨੂੰ NOC ਨਹੀਂ ਦੇ ਰਹੇ ਜੀ। ਠੀਕ ਹੈ ਜੀ, ਜਿਹਦੇ ਵਿੱਚ ਵਿਰੋਧੀ ਪਾਰਟੀ ਦੇ ਮੈਂਬਰ ਆ, ਜਿਹੜੇ ਲੀਡਰ ਆ, ਉਹ ਆਪ ਖੁਦ NOC ਲੈ ਕੇ ਜਾ ਰਹੇ ਆ, ਖੁਦ ਆ ਕੇ ਆਪ ਦੀ ਅੰਦਰ ਵੜ ਕੇ NOC ਲੈ ਕੇ ਜਾ ਰਹੇ ਆ, ਸਾਨੂੰ ਅੰਦਰ ਵੜਨ ਵੀ ਨਹੀਂ ਦਿੱਤਾ ਜਾ ਰਿਹਾ ਝਾੜੂ ਪਾਰਟੀ ਵਾਲੇ। ਠੀਕ ਹੈ ਸਰ, ਤੇ ਸਾਨੂੰ 3-4 ਦਿਨ ਹੋ ਗਏ ਸਾਡੀ ਖੱਜਲ ਖੁਆਰ ਹੋ ਰਹੀ ਹੈ, ਸਾਨੂੰ ਕੋਈ NOC ਨਹੀਂ ਮਿਲ ਰਹੀ, ਕੋਈ ਸਾਨੂੰ ਉੱਥੇ ਜਵਾਬ ਨਹੀਂ ਦਿੱਤਾ ਜਾ ਰਿਹਾ ਵੀ ਸਾਨੂੰ NOC ਦੇਣਾ। ਅਸੀਂ 3-4 ਵਾਰੀ ਫਾਰਮ ਜਮ੍ਹਾਂ ਕਰਵਾਤੇ, ਸਾਡੇ ਫਾਰਮ ਵਾਪਸ ਮੋੜ ਦਿੰਦੇ ਆ। ਤੇ ਸਾਨੂੰ NOC ਸਾਨੂੰ ਸਰ ਵਿਰੋਧੀ ਪਾਰਟੀਆਂ ਦਾ ਵੀ ਡਰਦੀ ਹੈ, ਸਾਡੇ ਤੋਂ ਡਰ ਗਏ ਵੀ ਇਹ ਜਿੱਤਣਗੇ, ਤਾਂ ਇਸੇ ਕਰਕੇ ਅਸੀਂ NOC ਨਹੀਂ ਦੇਣ ਦਿੱਤੀ ਜਾ ਰਹੀ ਸਾਨੂੰ, ਜਿਸ ਕਰਕੇ ਵੀ ਸਾਨੂੰ ਉਹਨਾਂ ਨੂੰ ਡਰ ਬੈਠ ਗਿਆ ਉਹਨਾਂ ਦੇ ਮਨ ਵਿੱਚ ਵੀ NOC ਇਹਨਾਂ ਨੂੰ ਮਿਲ ਗਈ, ਇਹ ਵੋਟਾਂ 'ਚ ਖੜੇ ਹੋ ਗਏ ਤਾਂ ਜਿੱਤ ਜਾਣਗੇ, ਜਿਸ ਕਰਕੇ ਸਾਨੂੰ NOC ਦਿੱਤੀ ਜਾਵੇ।
ਕੀ ਕਾਰਨ ਕੀ ਲੱਗਦਾ ਤੁਹਾਨੂੰ?
ਇਸ ਕਰਕੇ ਅਸੀਂ ਆਪਣੇ ਪਿੰਡ ਜੀਵਨ ਸਿੰਘ ਵਾਲਾ ਤੇ ਧਰਨਾ ਪ੍ਰਦਰਸ਼ਨ ਕੀਤਾ ਜੀ ਸੜਕ ਤੇ। ਠੀਕ ਹੈ ਸਰ, ਜੇ ਸਾਨੂੰ NOC ਮਿਲਦੀ ਹੈ, ਸਾਨੂੰ ਚੋਣਾਂ 'ਚ ਲੜੋ ਸਾਡੇ ਨਾਲ, ਜਿੱਤ ਹਾਰ ਤਾਂ ਬਣੀ ਹੈ ਸਰ, ਕਿਸੇ ਦੀ ਵੀ ਜਿੱਤ ਹਾਰ ਹੁੰਦੀ ਆ, ਉਹ ਚਲੋ ਬਾਅਦ ਦੀ ਗੱਲ ਆ, ਪਰ ਪਹਿਲਾਂ ਸਾਨੂੰ NOC ਵੋਟਾਂ ਸਾਨੂੰ ਫਾਰਮ ਭਰਨ ਦੀ ਇਜਾਜ਼ਤ ਦਿੱਤੀ ਜਾਵੇ।
ਮਸਲਾ ਇਹ ਹੈ ਜੀ, ਪਿਛਲੇ 3-4 ਦਿਨਾਂ ਤੋਂ ਉੱਥੇ BDO ਦਫ਼ਤਰ ਦੇ ਵਿੱਚ ਅਸੀਂ ਨਿਊ ਡਿਊ ਸਰਟੀਫਿਕੇਟ ਦੀ NOC ਲੈਣ ਲਈ ਬੈਠੇ ਸੀਗੇ ਤੇ ਹਰ ਰੋਜ਼ ਕਹਿ ਦਿੰਦੇ ਸੀਗੇ, ਲੇਟ ਕਰਦੇ ਕਰਦੇ ਸ਼ਾਮ ਤੱਕ ਵੀ ਮਿਲੀ ਨਹੀਂ ਹੈਗੀ, ਕੱਲ੍ਹ 10 ਵਜੇ ਆਇਓ। ਤੇ ਉਸ ਤੋਂ ਬਾਅਦ ਹੁਣ ਕੱਲ੍ਹ ਫੇਰ ਨਹੀਂ ਮਿਲੀ ਹੈਗੀ ਗੀ ਸ਼ਾਮ ਤੱਕ। ਤੇ ਉਹ ਬਸ ਪਰੇਸ਼ਾਨ ਕਰ ਰਿਹਾ, ਜਿਨ੍ਹਾਂ ਦਾ ਜ਼ੋਰ ਆ ਉਹ ਅੰਦਰ ਜਾ ਕੇ ਲਿਆਉਂਦੇ ਆ ਤੇ ਆਪਣੀ ਕੋਈ ਅਪਰੋਚ ਹੈ ਨਹੀਂ ਸੀਗੀ ਤੇ ਆਪਾਂ ਨੂੰ ਹਜੇ ਤੱਕ ਕੋਈ।
ਕੀ ਕਾਰਨ ਕੀ ਲੱਗਦਾ, ਕਿਉਂ ਨਹੀਂ ਦੇ ਰਹੇ, ਕੀ ਚੱਕਰ ਹੈ?
ਕਾਰਨ ਤਾਂ ਦੇਖੋ ਜੀ ਉਹਨਾਂ ਨੂੰ ਪਤਾ ਵੀ ਕੀ ਹਿਸਾਬ ਕਿਤਾਬ ਆ ਉਹਨਾਂ ਦਾ ਵੀ ਕਿਉਂ ਨਹੀਂ ਦੇ ਰਹੇ ਹੈਗੇ, ਕੋਈ ਪਾਰਟੀ ਦੀ ਕੋਈ ਦਬਾਅ ਹੈਗਾ ਜਾਂ ਕੋਈ ਕਿਵੇਂ ਹੈ ਕਿਵੇਂ ਨਹੀਂ ਹੈਗਾ ਜੀ।
ਕੀ ਮਨਸਾ ਲੱਗਦਾ ਉਹਨੂੰ? ਕਿਹੜੀਆਂ ਪਾਰਟੀ ਨੂੰ ਦੇ ਰਹੇ, ਕੀ ਦੇ ਕਿਹਨੂੰ ਰਹੇ ਆ ਇਹਨੂੰ?
ਦੇਖੋ ਜੀ, aam aadmi party ਦੇ ਕੈਂਡੀਡੇਟਾਂ ਨੂੰ ਵੀ ਮਿਲ ਗਈ ਜੀ, congress ਦੇ ਕੈਂਡੀਡੇਟਾਂ ਨੂੰ ਵੀ ਮਿਲ ਗਈ ਆ। ਆਪਾਂ ਕਿਸੇ ਪਾਰਟੀ ਵੱਲੋਂ ਖੜ੍ਹੇ ਨਹੀਂ ਹੋਏ ਹੈਗੇ ਜੀ, ਕਲੱਬ ਵੱਲੋਂ ਖੜ੍ਹੇ ਹੋਏ ਆ, ਆਪਾਂ ਨੂੰ ਹਾਲੇ ਤੱਕ NOC ਨਹੀਂ ਮਿਲੀ ਜੀ।
ਹੁਣ ਗਾਂਹ ਕੀ ਐਕਸ਼ਨ ਰਹੂਗਾ?
ਗਾਂਹ ਧਰਨਾ ਲਾਇਆ ਜੀ, ਆਪਾਂ ਦੇਖਦੇ ਹਾਂ ਤਾਂ ਸਰਕਾਰ ਤੇ ਪੁੱਛਦੇ ਹਾਂ ਉਹਨਾਂ ਤੋਂ ਜੀ ਵਿਕਾਸ ਕਿਸ ਕਾਰਨ ਕਰਕੇ NOC ਨਹੀਂ ਦਿੱਤੀ ਗਈ ਹੈ ਜੀ, ਉਹ ਦੱਸਣਗੇ ਜੀ ਆਪਦਾ ਜਵਾਬ ਹੁਣ ਜੀ।
ਮਸਲਾ ਜੀ ਸਾਡੇ ਜੀਵਨ ਸਿੰਘ ਵਾਲੇ ਤੋਂ ਅਸੀਂ ਕਲੱਬ ਵੱਲੋਂ ਇੱਕ ਕੈਂਡੀਡੇਟ ਆਇਆ ਸੀਗਾ ਚਮਕੌਰ ਸਿੰਘ, ਤੇ ਉਹਨੂੰ 3 ਦਿਨ ਹੋ ਗਏ ਜੀ ਪਰੇਸ਼ਾਨ ਕਰਦਿਆਂ ਨੂੰ BDO ਸਾਹਿਬ ਵੱਲੋਂ। ਉਹ ਸਾਨੂੰ NOC ਨਹੀਂ ਦੇ ਰਹੇ, 3 ਦਿਨ ਹੋ ਗਏ ਸਾਨੂੰ ਪਰੇਸ਼ਾਨ ਕਰ ਰਿਹਾ। ਤਾਂ ਇਹਦੇ ਵਿੱਚੋਂ ਕੁਛ ਝਾੜੂ ਵਾਲੇ ਬੰਦੇ ਅੰਦਰ ਬੈਠੇ ਨੇ, ਉਹ ਜਾਣ ਬੁੱਝ ਕੇ ਸਾਨੂੰ ਪਰੇਸ਼ਾਨ ਕਰ ਰਹੇ। 3 ਦਿਨਾਂ ਤੋਂ ਸਾਨੂੰ ਕੋਈ NOC ਨਹੀਂ ਦੇ ਰਹੇ। ਸਾਨੂੰ ਮੁਲਾਜ਼ਮਾਂ ਨੇ ਵਿੱਚ ਅਫਸਰਾਂ ਨੇ ਵੀ ਦੱਸੀ ਇਹ ਗੱਲ ਕਿ ਤੁਸੀਂ ਪਿੰਡ ਤੌਰ ਤੇ ਆਪਦਾ ਕੋਈ ਹੱਲ ਕਰੋ, ਤੁਹਾਨੂੰ NOC ਜਾਣ ਕੇ ਨਹੀਂ ਦੇ ਰਹੇ। ਇਹ ਹੁਣ ਉਹਨਾਂ ਦਾ ਕੀ ਪਤਾ ਕੀ ਕਰਨਾ ਹੈ, ਜਾਂ ਸਾਡੀ ਜਿੱਤ ਤੋਂ ਮੰਨ ਲਓ ਘਬਰਾਏ ਹੋਏ ਨੇ ਜਾਂ ਕਿਸੇ ਵੀ ਤਰ੍ਹਾਂ। ਪਰ ਅਸੀਂ ਗੱਲ ਇਹ ਕਹਿਣੇ ਆ ਵੀ ਅਸੀਂ ਪਿੰਡ ਤੌਰ ਤੇ ਹਰੇਕ ਬੰਦੇ ਨਾਲ ਖੜ੍ਹੇ ਹਾਂ, ਕਿਸੇ ਵੀ ਪਾਰਟੀ ਦਾ ਹੋਵੇ, ਜੇ ਉਹ ਸਾਂਝੇ ਕੰਮ ਵਧੀਆ ਕਰਦਾ ਅਸੀਂ ਹਰੇਕ ਨਾਲ ਖੜ੍ਹੇ ਹਾਂ, ਧੱਕਾ ਅਸੀਂ ਕਿਸੇ ਨਾਲ ਵੀ ਨਹੀਂ ਹੋਣ ਦਿੰਦੇ।
ਤੇ ਕਿਸੇ ਅਧਿਕਾਰੀਆਂ ਨੂੰ ਮਿਲੇ, ਕਿਸੇ ਨੂੰ ਕਿਹਾ ਤੁਸੀਂ?
ਹਾਂਜੀ, ਅਧਿਕਾਰੀਆਂ ਨਾਲ ਸਾਡੀ ਗੱਲ ਹੋਈ ਵੀ ਹੈ, ਉਹ ਕਹਿੰਦੇ ਤੁਹਾਡਾ ਮਸਲਾ ਹੱਲ ਕਰਕੇ ਦੇਣਾ। ਸਾਡੀ ਇਹੀ ਗੱਲ ਆ, ਬੇਨਤੀ ਸੀਗੀ ਵੀ ਸਾਡਾ ਜਿੰਨਾ ਚਿਰ ਹੱਲ ਨਹੀਂ ਹੁੰਦਾ ਉਹਨਾਂ ਸਾਡਾ ਧਰਨਾ ਜਾਰੀ ਰਹੂਗਾ ਤੇ ਉਦੋਂ ਬਾਅਦ ਅਸੀਂ ਧਰਨਾ ਚੁੱਕ ਦੇਵਾਂਗੇ।
ਕਿਹੜੀ ਰੋਡ ਜਾਮ ਕੀਤੇ ਤੁਸੀਂ?
ਇਹ ਅਸੀਂ ਤਲਵੰਡੀ ਬਠਿੰਡਾ ਰੋਡ ਜਾਮ ਕੀਤਾ ਹੋਇਆ ਜੀ।